ਹਾਂਜੀ ਦੋਸਤੋ, ਲੱਗੇ ਜੇ ਪਕੌੜੇ ਬਣਨ ਹੁਣ। ਦੇਖੋ ਕਾਜਲ ਲੱਗੀ ਜੇ ਪਹਿਲਾਂ ਫੁੱਲ ਵੜੀਆਂ ਤਲਣ, ਹੁਣ ਬਣਾਏਗੀ ਫੁੱਲ ਵੜੀਆਂ, ਫਿਰ ਬਣਾਏਗੀ ਪਕੌੜੇ। ਲੱਡੂ ਪਾ ਰਿਹਾ ਰੋਲਾ।
ਇੱਕੋ ਵਾਰ ਇੱਕੋ ਵਾਰੀ ਪਾਣੀ ਆ, ਪਲਟਾ ਨਾ ਫੜੀ, ਗਰਮ ਹੈਗਾ ਈ।
ਲੱਡੂ ਕਹਿੰਦਾ ਮੈਂ ਆਪੇ ਪਾਉਣੀਆਂ ਫੁੱਲ ਵੜੀਆਂ ਵਿੱਚ।
ਹੌਲੀ ਹੌਲੀ ਹੌਲੀ।
ਹਾਈ
ਚੱਲ ਉਹ ਵੇਖੀ ਹੁਣੇ ਨਿਕਲਣਗੇ, ਤੈਨੂੰ ਮੈਂ ਦਿੰਨੀ ਖਾਣ ਨੂੰ, ਠੀਕ ਹੈ? ਉਹ ਉਹ
ਆਹ ਦੇਖੋ ਜੀ, ਪੁੜ ਪੁੜ ਕਰਦੀਆਂ ਫੁੱਲ ਵੜੀਆਂ ਸਾਡੀਆਂ ਤਲੀਆਂ ਜਾ ਰਹੀਆਂ ਨੇ।
ਕੀ? ਆਹੋ ਦੇ ਦਿੰਨੀ ਆ, ਬਣ ਗਈ ਨਾ। ਹੁਣ ਸਬਰ ਥੋੜੀ ਨਾ ਹੋਣਾ ਇੱਕ।
ਹਾਂਜੀ ਦੋਸਤੋ, ਫੁੱਲ ਵੜੀਆਂ ਕੌਣ ਕੌਣ ਖਾਂਦਾ ਤੇ ਕਮੈਂਟ 'ਚ ਜ਼ਰੂਰ ਦੱਸਿਓ। ਇਦਾਂ ਦੀਆਂ ਰੰਗ ਬਰੰਗੀਆਂ ਫੁੱਲ ਵੜੀਆਂ ਕੌਣ ਕੌਣ ਖਾਂਦਾ। ਲੱਡੂ ਤੂੰ ਫੁੱਲ ਵੜੀ ਖਾਣੀ ਹੈ? ਲਓ ਜੀ, ਚੱਲੀਆਂ ਜੀ ਪਲੇਟ ਦੇ ਵਿੱਚ।
ਇਹਨੂੰ ਫੜਾਓ। ਪਿੰਕ ਪਿੰਕ ਦੋ ਕਾਕੇ, ਰੁਕ ਜਾ ਹਲੇ।
ਪਾਪਾ ਪੀਚ, ਮੰਮਾ ਪੀਚ, ਪਿੰਕ ਪਿੰਕ ਦੇ ਦੋ ਮੰਮਾ ਪੀਚ।
ਕਿਉਂ ਕੀੜੇ ਨੇ ਚੰਦਰ।
ਦੇਖੋ ਜੀ, ਮਟੀਰੀਅਲ ਸਾਡਾ ਹੋ ਗਿਆ ਤਿਆਰ। ਹੁਣ ਆਪਾਂ ਪਾਵਾਂਗੇ ਤੇਲ ਦੇ ਵਿੱਚ ਪਕੌੜੇ ਗਰਮਾ ਗਰਮ। ਆ ਜਾਓ ਜਿੰਨੇ ਜਿੰਨੇ ਖਾਣੇ ਆ। ਉਹ ਗਿਆ ਪਹਿਲਾ ਪਕੌੜਾ ਠਾਹ ਕਰਦਾ, ਉਹ ਗਿਆ ਦੂਜਾ ਪਕੌੜਾ ਠਾਹ ਕਰਦਾ। ਲਓ ਜੀ, ਪਕੌੜੇ ਸਾਡੇ ਤਲੇ ਜਾ ਰਹੇ ਨੇ ਗਰਮਾ ਗਰਮ।
ਪਾਪਾ ਪੀਚ, ਪਾਪਾ ਪੀਚ।
ਕਿਹਨੂੰ ਕਿਹਨੂੰ ਪਕੌੜੇ ਖਾਣੇ ਪਸੰਦ ਆ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ ਤੇ ਲਾਈਕ ਕਰਨਾ ਵੀਡੀਓ ਨੂੰ। ਦੋਸਤੋ, ਆਹ ਜੁਗਾੜ ਕੌਣ ਕੌਣ ਲਾਉਂਦਾ ਆਪਣੇ ਘਰ ਵਿੱਚ ਚਾਕੂ ਦੇ ਨਾਲ ਪਕੌੜੇ ਪਲਟਾਉਣੇ? ਆਹ ਵੇਖੋ, ਲੱਡੂ ਸਾਡਾ ਬਹੁਤਾ ਹੀ ਬੋਲਦਾ ਵਾ।
ਹਮ
ਮੈਨੂੰ ਲੱਗਦਾ ਤੁਹਾਡਾ ਵੀ ਜੀ ਕਰ ਆਇਆ ਹੋਣਾ ਪਕੌੜੇ ਖਾਣ ਨੂੰ।
ਬੀ ਓ ਬੀ ਓ ਬਾਓ।
ਆਹ ਵੇਖੋ ਜੀ, ਮੈਂ ਵੀਡੀਓ ਸ਼ੂਟ ਕਰਦਾ ਮੈਂ ਲਾਗੇ।
ਮੈਂ ਮੈਂ ਬੀ ਪਾ
ਚੈੱਕ ਕਰੋ ਸਾਡੇ ਪਕੌੜਿਆਂ ਦੀ ਰੰਗਤ ਤੇ ਚੈੱਕ ਕਰੋ ਸਾਡੀ ਪਿਆਰੀ ਜੀ ਵਾਈਫ। ਵਾਈਫ ਮੇਰੇ ਦੇ ਗੁੱਸਾ ਬਹੁਤ ਜ਼ਿਆਦਾ ਹੁੰਦਾ, ਬਚ ਕੇ ਰਹੋ ਜਰਾ।
ਆ ਨਾ ਗਲਾਸ
ਬੀ ਓ ਬਾ ਬੀ ਬੀ।
ਛੋਟੇ ਛੋਟਾ ਸੀਨ ਕੈਪਚਰ ਕਰਕੇ ਪਾ ਦੇਣਾ।
ਹੂੰ ਹੋ ਗਿਆ ਨਾ।
ਲਓ ਜੀ, ਹੁਣ ਸਾਡੇ ਪਕੌੜੇ ਨਿਕਲਣ ਲੱਗੇ ਜੇ ਬਾਹਰ ਪੁੜਕ ਪੁੜਕ ਕੇ।
ਤੋੜ ਤੋੜ ਕੇ। ਹੈਲੋ।
ਪਕੌੜੇ ਤੇ ਫੁੱਲ ਵੜੀਆਂ ਸਾਡੀਆਂ ਹੋ ਰਹੀਆਂ ਨੇ ਤਿਆਰ, ਚੈੱਕ ਕਰੋ।
ਵੇਸਣ ਦੇ ਪਾਣੀ
ਹਾਂਜੀ ਦੋਸਤੋ, ਪਕੌੜੇ ਸਾਡੇ ਨੇ ਹੋ ਗਏ ਤਿਆਰ, ਤੁਸੀਂ ਦੇਖ ਸਕਦੇ ਹੋ।
ਮੈਨੂੰ ਦਾਦਾ ਦੋ ਇੱਕ।
ਆਖਰੀ ਵਾਰ ਤੇ ਰਹਿ ਗਏ ਆ।
ਦੇ ਦੇ ਉਹਨੂੰ ਇੱਕ।
ਕੀ ਦਵਾਂ ਪਕੌੜਾ?
ਛੋਟਾ ਤੋੜ ਕੇ ਦੇ ਦੇ ਨਾ।
ਆਲਾ ਫੜ।
ਪਾਪਾ, ਇਹ ਇਹ ਵਾਲਾ ਬੋਲਾ ਨਹੀਂ।
ਤੂੰ ਕਿਹੜਾ ਫੁੱਲ ਬੜੀਆਂ, ਪਿੰਕ ਫੁੱਲ ਬੜੀ ਲੈਣੀ ਆ।
ਫੁੱਲ ਬੜੀਆਂ ਮੰਗਦਾ।
ਹੂੰ, ਤੂੰ ਪੰਗਾ ਹੀ ਪਾਇਆ ਕਰ ਕੋਈ ਨਾ ਕੋਈ। ਆ ਲੈ, ਆ ਲੈ ਪਿੰਕ ਫੁੱਲ ਬੜੀ।
ਕਿੱਥੇ?
ਪਿੰਕ ਹੀ ਹੈ ਹੁਣ।
ਤੁੱਤੀ।
ਟੁੱਟੀ ਨਹੀਂ, ਸਬੂਤੀ ਹੈ।
ਤੱਤੇ ਤੂੰ ਥੋ ਥੋੜੀ ਜੀ ਜੀ ਤੁੱਤੀ।
ਲਾਲ ਲਾਲ ਹੋ ਗਿਆ ਨਾ। ਨਾਲ ਆਪਾਂ ਖਾਵਾਂਗੇ ਮਿਰਚੀ ਬੇਸਣ ਵਾਲੀ। ਕੌਣ ਕੌਣ ਖਾਂਦਾ ਪਕੌੜਿਆਂ ਦੇ ਨਾਲ?
ਮੈਂ।
ਤੂੰ ਤਾਂ ਸਭ ਕੁਝ ਖਾਈ ਨਾ। ਹਾਂਜੀ ਦੋਸਤੋ, ਨਾਲ ਪਾਵਾਂਗੇ ਆਪਾਂ ਨਿੰਬੂ, ਮਜ਼ਾ ਆ ਜਾਏਗਾ ਪਕੌੜੇ ਖਾਣ ਦਾ। ਚੈੱਕ ਕਰੋ, ਉੱਤੇ ਪਾਇਆ ਆਪਾਂ ਚਾਟ ਮਸਾਲਾ।
ਚੱਲ ਚੱਲ। ਕਿਹੜੇ ਪਕੌੜੇ ਆ ਵੀ ਪਕੌੜਾ ਹੀ ਏ।
ਲਓ ਜੀ ਦੋਸਤੋ, ਸਾਡੇ ਹੋ ਗਏ ਨੇ ਪਕੌੜੇ ਤਿਆਰ ਤੇ ਹੁਣ ਆਪਾਂ ਲੱਗੇ ਇਹਦੀ ਮੱਤ ਮਾਰਨ। ਆ ਬਹਿ ਗਈ ਜੇ ਸ਼ਰਧਾਲੂ ਖਾਣ ਵਾਲੇ, ਇਹਨਾਂ ਨੇ ਹਨੇਰੀਆਂ ਚੰਗੀਆਂ ਲਿਆਉਣੀਆਂ ਜੇ। ਨਾਲ ਆਪਾਂ ਵੀ ਆਪਣੇ ਚਾਹ ਦਾ ਕੱਪ ਫੜ ਲਈਏ।
ਗਰਮ ਹੈ ਨਾ ਹੁਣ।
ਆਹ ਚੈੱਕ ਕਰੋ ਤੁਸੀਂ।
ਆ ਬਾਬਾ ਤੋ ਟੋਪੀ।
ਮੈਂ ਵੇਖਣ ਨਹੀਂ, ਠੰਡੀ ਹੋ ਗਈ ਕਿ ਨਹੀਂ।
ਆਏ ਹਾਏ ਹਾਏ, ਬੜੀ ਠੰਡੀ ਠੰਡ ਦੇ ਵਿੱਚ ਗਰਮਾ ਗਰਮ ਪਕੌੜੇ।
ਗਰਮ ਹੈ।
ਆਹ
ਪੈਰ ਫੜ ਲੈ ਵਿੱਚ।
ਹੈ।
ਧਿਆਨ ਨਾਲ। ਤੂੰ ਚੌਂਕੜੀ ਮਾਰ ਚੱਲ।
ਅੱਛਾ।
ਤੇ ਪਾ ਕੇ ਨਿੰਬੂ ਤੇ ਆਏ ਨਾ ਨਜ਼ਾਰਾ।
ਮਿਰਚਾਂ ਦੇ ਦੇ।
ਆਹਾ,
ਮੇਰੇ ਵੀ ਪਾ। ਕਾਕਾ ਤੂੰ ਪਤੋੜੇ ਖਾ ਲੈ।
ਪਾਵਾਂ ਨਿੰਬੂ ਪਾਵਾਂ ਤੇਰੇ?
ਪਤੋੜੇ ਖਾ।
ਨਹੀਂ।
ਨਾ।
ਬੇਲ ਬੇਲੇ ਨਹੀਂ।
ਪਕੌੜਾ।
ਇਹ ਨਹੀਂ।
ਆਲੂ ਵਿੱਚ ਗਏ, ਵਿੱਚ ਆਲੂ।
ਹਾਂਜੀ ਦੋਸਤੋ, ਆ ਜਾਓ ਫਿਰ ਫਿਨਿਸ਼ ਕਰੀਏ। ਮਿਲਦੇ ਹਾਂ ਫਿਰ ਅਗਲੇ ਵਲੋਗ 'ਚ, ਤਬ ਤੱਕ ਕੇ ਲਈ ਰਾਧੇ ਕ੍ਰਿਸ਼ਨਾ।
ਹਾਂ ਸਵਾਦ।
ਨਾ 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 ਨਾ।
ਛਾਣ ਡੋਲ ਦੀ।